ਗੱਲ ਕੁਛ ਨਹੀਂ ਜੀ, ਬੱਚਿਆਂ ਦੀ ਲੜਾਈ ਹੈ ਜੀ।
ਹੂੰ
ਬੱਚਿਆਂ ਦਾ ਸੀਗਾ, ਚਲੋ ਆਪਾਂ ਨਹੀਂ ਬੋਲੇ, ਇਕੱਠੇ ਪੜ੍ਹਦੇ ਆ, ਉਹ ਮੁੰਡਾ ਉਹ ਵੀ ਇਕੱਠਾ ਪੜ੍ਹਦੇ, ਚਲੋ ਇੱਕੋ ਹੀ ਕਲਾਸ 'ਚ ਹੈ ਜੀ।
ਹੂੰ
ਇੱਕੋ ਕਲਾਸ 'ਚ ਇਹਨਾਂ ਦੀ ਪਹਿਲਾਂ ਕਿਤੇ ਲੜਾਈ ਹੋਈ ਹੈ ਜੀ।
ਹੂੰ
ਫਿਰ ਇਹਨਾਂ ਨੇ ਮੇਰੇ ਵੱਡੇ ਬੇਟੇ ਨੂੰ ਤਿੰਨ ਚਾਰ ਵਾਰ ਕੁੱਟਿਆ।
ਹੂੰ
ਫਿਰ ਉਸ ਤੋਂ ਬਾਅਦ ਫਿਰ ਕੁੱਟਿਆ ਇਹਨਾਂ ਨੇ। ਇੱਥੇ ਆਰਓ ਕੋਲ ਇਹਨਾਂ ਦਾ ਹੱਥਾ ਪਾਈ ਕਿਤੇ ਹੋਈ ਹੈ। ਇਹ ਸੰਦ ਸੁੰਦ ਲੈ ਕੇ ਆਏ ਸੀਗੇ ਅਤੇ ਉਹਨਾਂ ਨੇ ਉਹੀ ਸੰਦ ਲੈ ਕੇ ਇਹਨਾਂ ਦੇ ਮਾਰੀਆਂ ਜੀ ਪਹਿਲੇ।
ਹੂੰ ਹੂੰ
ਚਲੋ ਉਹ ਨਿਬੜ ਗਿਆ, ਉਹਨਾਂ ਦੀ ਹੁਣ ਤਰੀਕਾਂ ਪੈਂਦੀਆਂ ਅਤੇ ਮੈਂ ਹੁਣ ਤਾਂ ਘਰੇ ਵੜਨ ਦਾ ਕੋਈ ਉਹ ਹੀ ਨਹੀਂ ਸੀਗਾ ਮਤਲਬ ਜੀ।
ਹੂੰ। ਕੌਣ ਬੰਦੇ ਨੇ ਜਿਹੜੇ ਹੁਣ ਘਰੇ ਆ ਕੇ ਕੀਤਾ?
ਇਹ ਆਰਾ ਕਲੋਨੀ ਦੇ ਬੰਦੇ ਹੈ ਜੀ ਅਤੇ ਅੰਕੁਸ਼ ਮੁੰਡੇ ਦਾ ਨਾਮ ਹੈ ਜਿਹਦੇ ਨਾਲ ਲੜਾਈ ਹੈ ਜੀ।
ਹੂੰ ਹੂੰ
ਉਹ ਮੁੰਡੇ ਲੈ ਕੇ ਆਏ ਸੀਗਾ, ਉਹਨਾਂ ਦਾ ਸਾਰਾ ਟੱਬਰ ਹੀ ਸੀਗਾ ਜੀ, ਜਿਨ੍ਹਾਂ ਨੇ ਆ ਕੇ ਇੱਥੇ ਹਮਲਾ ਕੀਤਾ ਜੀ।
ਹੂੰ। ਕੀ ਕੀਤਾ ਘਰੇ ਆ ਕੇ ਤੁਹਾਡੇ?
ਤੋੜ ਫੋੜ ਕੀਤੀ ਆ, ਵੇਖੋ ਕਿੰਨਾ ਨੁਕਸਾਨ ਕੀਤਾ ਜੀ। ਮੇਰੀ LCD ਭੰਨਤੀ, ਮੇਰਾ ਬੱਚਾ ਮੈਂ ਮਸਾਂ ਬਚਾਏ ਖਿੱਚ ਕੇ, ਆਪਦਾ ਬੂਹਾ ਬੰਦ ਕੀਤਾ ਮਸਾਂ ਬਾਹਰਲਾ, ਫਿਰ ਪਿਛਲੇ ਵਿਹੜੇ 'ਚ ਜਾ ਕੇ ਕਿਤੇ ਮੈਂ ਬੱਚੇ ਆਪਦੇ ਖੜਾਏ ਆ। ਨਹੀਂ ਤਾਂ ਮੈਂ ਨਾ ਹੁੰਦਾ ਤਾਂ ਉਹ ਤਾਂ ਮੇਰੇ ਬੱਚਿਆਂ ਦੀ ਸੱਟਾਂ ਮਾਰ ਜਾਂਦੇ ਜੀ। ਜਿਸ ਹਿਸਾਬ ਨਾਲ ਨਸ਼ੇ ਨਾਲ ਰੱਜੇ ਹੋਏ ਸੀ ਸਾਰੇ।
ਕਿੰਨੇ ਕੁ ਜਾਣੇ ਸੀਗੇ?
ਇਹ ਘੱਟੋ ਘੱਟ 20 ਜਣੇ ਸੀਗੇ ਜੀ।
ਬਹੁਤ ਜਣੇ ਆਏ ਸੀ, ਚਾਰ ਮੋਟਰਸਾਈਕਲਾਂ ਤੇ।
ਹਾਂਜੀ।
ਤੇ ਇਹ ਸਮਾਂ ਕਿੰਨੇ ਕੁ ਦਾ ਸਮਾਂ ਸੀਗਾ ਇਸ?
8:15, 8:30 ਦਾ ਟਾਈਮ ਸੀਗਾ ਜੀ।
ਤੇ ਕੋਈ ਪੁਲਿਸ ਨੇ ਕੋਈ ਫਿਰ ਕਾਰਵਾਈ ਕੀਤੀ ਇਸ ਮਾਮਲੇ 'ਚ ਕੋਈ?
ਪੁਲਿਸ ਆਈ ਹੈ ਜੀ, ਪੁਲਿਸ ਫੋਟੋ ਖਿੱਚ ਕੇ ਲੈ ਗਈ ਹੈ, ਵੀਡੀਓ ਬਣਾ ਕੇ ਲੈ ਕੇ ਗਈ ਆ ਅਤੇ ਉਹਨਾਂ ਦੇ ਘਰੇ ਵੀ ਗਏ ਆ, ਉਹਨਾਂ ਦੇ ਘਰੋਂ, ਪਰ ਉਹਨਾਂ ਨੇ ਕੋਈ ਉਹੋ ਜਿਹੀ ਗੱਲ ਨਹੀਂ ਕੀਤੀ ਜੀ।
ਹੂੰ ਹੂੰ
ਮੈਨੂੰ ਨਾਲ ਲੈ ਕੇ ਗਏ ਸੀਗੇ। ਉਹੀ ਜਨਾਨੀ ਉੱਤੇ ਉਹਨਾਂ ਨੂੰ SI ਨੂੰ ਉਲਟ ਬੋਲਦੀ ਪਈ ਸੀ। ਉਹ ਕਹਿੰਦੀ ਤੂੰ ਬੋਲਦਾ ਕਿਵੇਂ ਆ?
ਹੂੰ। ਜਿਸ ਕੀ ਹੈਗੀ ਚ ਜਵਾਕਾਂ ਦੀ ਵੈਸੀ ਸਕੂਲ 'ਚ ਲੜਾਈ
ਬੱਚਿਆਂ ਦੀ ਸਕੂਲ ਦੀ ਲੜਾਈ ਸੀ ਜੀ, ਸਕੂਲ ਦੀ ਲੜਾਈ ਵੱਡੀ ਹੋਈ ਹੈ ਸਰ, ਹੋਰ ਕੋਈ ਨਹੀਂ ਹੈ ਜੀ ਇਹੋ ਜਿਹੀ।
ਤੇ ਉਹਨਾਂ ਦੇ ਫੈਮਿਲੀ ਵਾਲੇ ਸਪੋਰਟ ਕਰਦੇ ਆ।
ਉਹਦੀ ਫੈਮਿਲੀ ਸਪੋਰਟ ਕਰਦੀ ਹੈ ਜੀ।
ਇੱਕ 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 ਮਿੰਟ।
ਤੇ ਮੇਰਾ ਬੇਟਾ ਹੈਗਾ ਤੇ ਉਹ ਉਹਨਾਂ ਦੇ ਫੈਮਿਲੀ ਮੈਂਬਰ ਹੀ, ਉਹ ਰਹਿੰਦਾ ਆਪਦੇ ਨਾਨਕੇ ਤੇ ਉਹਨਾਂ ਦਾ ਬਹੁਤ ਵੱਡਾ ਪਰਿਵਾਰ ਹੈਗਾ ਤੇ ਉਹ ਸਾਰੇ ਮੁੰਡੇ ਉਹਨਾਂ ਦੇ ਆਪਦੇ ਹੀ ਹੈ ਜਿਹੜੇ ਆਏ ਸੀਗੇ, ਕਰਦੇ ਹੀ ਆ ਉਹਨਾਂ ਦੇ ਸਾਰੇ ਬੱਚੇ ਉਹ।
ਹੂੰ ਹੂੰ। ਰਾਤ ਕਦੋਂ ਕੁ ਆਏ ਤੇ ਕੀ ਕੀਤਾ ਉਹਨਾਂ ਨੇ ਇੱਥੇ ਆ ਕੇ?
ਔਰ ਉਹ 8 ਤੋਂ 8:30 ਦੇ ਵਜੇ ਦਾ ਟਾਈਮ ਸੀ, 8:15 ਜਾਂ 8:30 ਦਾ ਟਾਈਮ ਹੋਊਗਾ। ਤੇ ਅਸੀਂ ਬੈਠੇ ਹਾਂ ਇੱਥੇ, ਅਸੀਂ ਦੋਨੇ ਜੀ ਆਪਦੇ ਉੱਥੇ ਕਮਰੇ 'ਚ ਬੈਠੇ ਤੇ ਬੇਟਾ ਮੇਰਾ ਇਕੱਲਾ ਸੀਗਾ।
ਹੂੰ ਹੂੰ ਹੂੰ
ਤੇ ਉਹਨੇ ਹਥਿਆਰ ਉਹਨਾਂ ਦੇ ਕੋਲ ਇੰਨੇ ਸੀਗੇ ਨਾ, ਤੇ ਉਹਨਾਂ ਨੇ ਇੱਟਾਂ ਚਲਾਈਆਂ ਤੇ ਇੰਨੇ ਵੱਡੇ ਵੱਡੇ ਪੱਥਰ ਚਲਾਏ, ਤੁਸੀਂ ਆਪ ਦੇਖ ਸਕਦੇ ਹੋ ਜਿਹਨੇ ਉਹਨਾਂ ਨੇ ਤੋੜ ਭੰਨ ਕੀਤੀ ਹੈਗੀ ਹੈ।
ਹੂੰ।
ਇਹ ਨੋਰਮਲ ਤਾਂ ਹੋ ਨਹੀਂ ਸਕਦਾ। ਤੇ ਬੱਚੇ ਉਹਨਾਂ ਇੰਨਾ ਹੀ ਇੱਟਾਂ ਬਰਸਾਉਣੀ ਸ਼ੁਰੂ ਕੀਤੀ ਨਾ, ਤੇ ਅਸੀਂ ਆ ਕੇ ਫਟਾਫਟ ਵੇਖਿਆ ਵੀ ਇੰਨਾ ਸ਼ੋਰ ਕਾਹਤੋਂ ਹੋਈ ਜਾਂਦਾ। ਤੇ ਹਥਿਆਰ ਕਿਰਪਾਨਾਂ ਉਹਨਾਂ ਦੇ ਕੋਲ, ਤਾਂ ਕਿ ਉਹਨੂੰ ਆਂਢ ਗੁਆਂਢ ਕਿਵੇਂ ਉਹਨਾਂ ਨੂੰ ਫੜੇ, ਹਥਿਆਰ ਦੇਖ ਕੇ ਡਰ ਗਏ ਇੰਨੇ ਸਾਰੇ। ਤੇ ਬਹੁਤ ਸੰਦ ਸੀ ਉਹਨਾਂ ਕੋਲ।
ਕੀ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਤੇ ਨੁਕਸਾਨ ਦੇਖੋ ਜੀ, ਸਾਰੇ ਤਾਂ LCD ਤੋੜ ਗਏ, ਬੂਹੇ ਬਾਰੀਆਂ ਭੰਨ ਗਏ ਸਾਰੇ, ਤੇ ਸਾਨੂੰ ਮਾਰਨ ਹੀ ਆਏ ਸੀ ਉਹ। ਤੇ ਅਸੀਂ ਤਾਂ ਬਹੁਤ ਔਖੀ ਆਪਣੀ ਜਾਨ
ਤੇ ਹੁਣ
ਪੁਲਿਸ ਆਈ ਸੀ? ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਬਚਾਈ ਆ। ਤੇ ਪੁਲਿਸ ਆਈ ਜ਼ਰੂਰ ਸੀਗੀ, ਹਾਲੇ ਤੱਕ ਤਾਂ ਉਹਨੇ ਉਹਨਾਂ ਨੂੰ ਪਤਾ ਹੀ, ਉਹ ਪੁੱਛਦੇ ਹਾਂਜੀ ਕਿਹਨੇ ਇਹ ਕੀਤਾ, ਤਾਂ ਉਹਨਾਂ ਨੂੰ ਪਤਾ ਹੀ ਹੈ ਸਾਡਾ ਕੇਸ ਚੱਲਦਾ ਪਿਆ ਵੀ ਉਹਨਾਂ ਨੇ ਕੀਤਾ, ਤੇ ਹਾਲੇ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੁਛ ਨਹੀਂ ਗਾ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਅਸੀਂ ਕਹਿੰਦੇ ਹਾਂ ਵੀ ਉਹ ਮੁੰਡੇ ਜਿਹੜੇ ਆਏ ਹੈ ਉਹਨਾਂ ਨੂੰ ਗ੍ਰਿਫਤਾਰੀ ਹੋਵੇ ਉਹਨਾਂ ਦੀ, ਤਾਂ ਕਿ ਜਿਹੋ ਜਿਹਾ ਸਾਡੇ ਨਾਲ ਕੀਤਾ ਕਿਸੇ ਹੋਰ ਨਾਲ ਸੀ, ਮੇਰੇ ਬੱਚੇ ਨੂੰ ਸੱਟ ਵੱਜ ਸਕਦੀ ਸੀ ਕਿੰਨੀ ਜ਼ਿਆਦਾ।
ਉਮਰ ਕਿੰਨੀ ਕੁ ਹੈਗੀ ਤੁਹਾਡੇ ਬੇਟੇ ਦੀ, ਜੇ ਉਹਨਾਂ ਦੀ ਵੀ ਕਿੰਨੀ ਉਮਰ ਗੱਲ ਕਿੰਨੀ ਕੁ?
ਉਹ ਮੇਰੇ ਬੇਟੇ ਦੀ 17 ਸਾਲ।
ਇੱਕ ਸੰਜੀਵ ਕੁਮਾਰ ਪ੍ਰੇਮੀ ਨਾਂ ਦਾ ਬੰਦਾ, ਉਹਦੇ ਵੱਲੋਂ ਇੱਕ ਸਾਡੇ ਸਿਟੀ 2 ਦੇ ਵਿੱਚ ਦਰਖਾਸਤ ਦਿੱਤੀ ਗਈ ਹੈ ਵੀ ਉਹਨੇ ਦਰਖਾਸਤ ਵਿੱਚ ਦੱਸਿਆ ਵੀ ਮੇਰੇ ਘਰ ਦੇ ਵਿੱਚ ਕੋਈ ਲੜਕੇ ਆਏ ਨੇ ਤੇ ਮੇਰੇ ਲੜਕੇ ਨਾਲ ਜਿਨ੍ਹਾਂ ਦਾ ਕੋਈ ਪੁਰਾਣੇ ਟਾਈਮ 'ਚ ਕੋਈ ਆਪਸ 'ਚ ਕੋਈ ਲੜਾਈ ਝਗੜਾ ਚੱਲਦਾ, ਉਸ ਸੰਬੰਧ ਵਿੱਚ ਵੀ ਕੁੱਟਮਾਰ ਕਰਨ ਆਏ ਸੀ ਤੇ ਜਿਹੜਾ ਉਹਨੇ ਦਰਖਾਸਤ ਸਾਨੂੰ ਦੇ ਦਿੱਤੀ ਹੈ। ਸਾਡੇ ਜਿਹੜੇ ਆਈਓ ਨੇ ਏਐਸਆਈ ਗੁਰਮੀਤ ਸਿੰਘ, ਜਿਹੜਾ ਮੌਕੇ 'ਤੇ ਪਹੁੰਚੇ ਨੇ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਹੋਏਗੀ ਜਾਂ ਜਿਹੜਾ ਇਹਨਾਂ ਦਾ ਕੋਈ ਪਿਛਲਾ ਕੋਈ ਇਹਨਾਂ ਦਾ ਕੋਈ ਰੌਲਾ ਉਹ ਦੇ ਤੇ ਜੋ ਵੀ ਹੋਏਗੀ ਕਾਨੂੰਨ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਵੇਗੀ।